ਤੇਰਾ ਨਾਮ ਸ਼ੈਰੀ ਹੈ ਜੀ ਸੁੰਦਰ ਨਗਰ ਮਹੱਲਾ ਸ਼ਹਿਰ ਕੋਲ ਦੀ। ਓਕੇ। ਆਪਾਂ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਹਾਂਜੀ ਸਰ। ਜਿਹੜੇ ਇਹ ਤੁਸੀਂ ਵਰਤੇ ਹੈਗੇ ਆ ਇਹਨਾਂ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ-ਕੀ ਰਿਕਤਾ ਸੀਗਾ? ਸਰ ਇੱਕ ਤਾਂ ਮੇਰੇ ਸਰੀਰ ਦੇ ਵਿੱਚ ਗਿਲਟੀਆਂ ਜਿਹੀਆਂ ਸੀ ਇੱਕ ਪੇਟ 'ਚ ਦਰਦ ਨਹੀਂ ਸੀ ਹਟਦੀ ਇੱਕ ਸੁਸਤੀ ਜੀ ਬਹੁਤ ਰਹਿੰਦੀ ਸੀ ਜੀ। ਇੱਕ ਜਦੋਂ ਵੀ ਕੋਈ ਕੰਮ ਕਰਦਾ ਹਾਂ ਥਕਾਵਟ ਬਹੁਤ ਮਹਿਸੂਸ ਹੁੰਦੀ। ਥਕਾਵਟ ਬਹੁਤ ਜ਼ਿਆਦਾ ਮਹਿਸੂਸ ਕਰਦੀ ਸੀ। ਔਰ ਗਿਲਟੀਆਂ ਸੀਰੀਸ ਦੇ ਵਿੱਚ ਸੀ। ਪੇਟ ਖਰਾਬ ਸੀ। ਪੇਟ ਖਰਾਬ। ਕਿੰਨੇ ਸਮੇਂ ਤੋਂ ਬਰਾਨਵਾ ਸੀ ਤੁਹਾਨੂੰ ਇਹ? ਮੈਨੂੰ 4-5 ਸਾਲ ਹੋਈ ਗਏ ਸੀ ਜੀ 4-5 ਸਾਲ ਮੈਡੀਸਨ ਯੂਜ਼ ਕਰਦੀ ਸੀ ਬਹੁਤ ਕੀਤੀ ਜੀ ਕਿੰਨੀ ਕਿ ਮੈਡੀਸਨ ਵਰਤੀ ਕਰੀ ਕਦੀ ਕਿਸ ਡਾਕਟਰ ਕੋ ਕਦੀ ਕਿਸ ਡਾਕਟਰ ਕੋ ਹਰ ਜਗ੍ਹਾ ਜੀ ਖਾ ਕੇ ਦੇਖ ਲਈ ਕੋਈ ਫਰਕ ਨਹੀਂ ਜਿੰਨਾ ਚਿਰ ਦਵਾਈ ਦਾ ਅਸਰ ਰਹਿੰਦਾ ਹੈ ਉਨਾ ਚਿਰ ਹੀ ਫਰਕ ਰਹਿੰਦਾ ਹੈ ਯਾਨੀ ਕੋਈ ਹਸਾਬ-ਤਾਬ ਨਹੀਂ 4-5 ਸਾਲ ਕਿਟਾਵੇ ਲਈ ਚਾਰ-ਪੰਜ ਸਾਲ ਲਗਤ ਦਵਾਈ ਯੂਜ਼ ਕੀਤੀ ਕੋਈ ਵੀ ਰਿਜ਼ਲਟ ਨਹੀਂ ਮਿਲਿਆ ਨਹੀਂ ਨਹੀਂ ਸਰ ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਯੂਜ਼ ਦਿੱਤੇ ਹੈਗੇ ਆ ਉਹ ਵਰਤੇ ਆ ਅਜੇ ਤੁਹਾਨੂੰ ਲਗਭਗ 40 ਕਿ ਦਿਨ ਹੋ ਗਏ ਆ 40 ਦਿਨ ਹੋ ਗਏ ਤੇ ਕੀ ਕਹਿਣਾ ਚਾਹੁੰਦੇ ਹੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਬੋਡੀ ਸਰਵਿਸ ਬਹੁਤ ਵਧੀਆ ਹਰ ਇੱਕ ਨੂੰ ਲੈਣਾ ਚਾਹੀਦਾ ਵਾ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਇਸ ਚੀਜ਼ ਦੇ ਨਾਲ ਜਿਹੜੀਆਂ ਮਤਲਬ ਤੁਹਾਨੂੰ ਵੀਕਨੈਸ ਥਕਾਬੜ ਸੀ ਉਹ ਤਾਂ ਬਹੁਤ ਜ਼ਿਆਦਾ ਫਰਕ ਪਿਆ ਪੇਟ ਦਾ ਠੀਕ ਹੋਇਆ ਅੱਗੇ ਨੂੰ ਕਾਫੀ ਬੈਟਰ ਹੋ ਹਾਂਜੀ 50% ਦਾ ਸਹੀ ਫਰਕ ਆ ਜੀ ਅਜੇ ਮੇਰਾ ਪੈਕ ਚੱਲਦਾ ਪਿਆ ਹੈ ਪੈਕ ਤੋ ਚੱਲਦਾ ਪਿਆ ਹੈ 100 ਦਿਨ ਦਾ ਕੋਰਸ ਆ 50 ਦਿਨ ਦੇ ਚੋਲੋ ਚੱਲਦਾ ਪਿਆ ਆ ਤੇ ਜਿਹੜੇ ਪਰਿਵਾਰ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੂੰਗਾ ਇਹੀ ਸਰ ਕਹਿਣਾ ਚਾਹੂੰਗਾ ਕਿ ਬਾਹਰ ਡਾਕਟਰਾਂ ਨਾਲੋਂ ਧੱਕੇ ਖਾਨ ਨਾਲੋਂ ਇੱਕ ਵਾਰੀ ਬੋਡੀ ਸਰਵਿਸ ਜਰੂਰ ਇੱਕ ਵਾਰਤ ਕੇ ਦੇਖ ਲਓ ਯਾਨਕਿ ਦਵਾਈਆਂ ਤਾਂ ਅਸੀਂ ਖਾਈ ਜਾਂਦੇ ਆ ਇੱਕ ਕਰੀ ਆਪਾਂ ਸਰੀਰ ਦੀ ਸਫਾਈ ਕਰਾ ਕੇ ਆਪਾਂ ਜਰੂਰੀ ਹੈ ਜੀ ਥੈਂਕ ਯੂ